ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਅੱਜ ਆ ਵਲੌਗ ਦਾ ਨੈਕਸਟ ਡੇ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਕਿ ਆਪਾਂ ਕਰਤਾਰਪੁਰ ਸਾਹਿਬ ਪਹੁੰਚ ਗਏ ਸੀ ਤੇ ਹੁਣ ਆਪਾਂ ਇਸ਼ਨਾਨ ਪਾਣੀ ਕਰਕੇ ਹੋ ਗਏ ਆ ਰੈਡੀ। ਤੇ ਮੌਸਮ ਵੀ ਬਾਬੇ ਨਾਨਕ ਨੇ ਕਰਤਾ ਪੂਰਾ ਠੰਡਾ ਤੇ ਸੰਗਤਾਂ ਇੱਧਰ ਮੱਥਾ ਟੇਕਣ ਲਈ ਲੱਗੀਆਂ ਨੇ ਲਾਈਨਾਂ ਦੇ ਵਿੱਚ ਤੇ ਸਾਰੀ ਸੰਗਤ ਇਸ਼ਨਾਨ ਪਾਣੀ ਕਰਕੇ ਮੱਥਾ ਟੇਕ ਰਹੀ ਆ। ਸੋ ਆਪਾਂ ਵੀ ਮੱਥਾ ਟੇਕਦੇ ਆ ਤੇ ਕਣੀਆਂ ਵੀ ਪੈਣ ਲੱਗ ਪਈਆਂ ਤੇ ਮੌਸਮ ਬਾਬੇ ਨਾਨਕ ਨੇ ਕਰਤਾ ਪੂਰਾ ਠੰਡਾ। ਤੇ ਸਾਰੀਆਂ ਵੀਡੀਓ ਨੂੰ ਜਰੂਰ ਪਿਆਰ ਦਿਆ ਜੋ, ਸਪੋਰਟ ਕਰਿਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ ਤੇ ਵਧੀਆ ਵੀਡੀਓ ਵੇਖਣ ਲਈ ਪਾਕਿਸਤਾਨ ਦੀ ਹਰ ਇੱਕ ਐਕਟੀਵਿਟੀ ਤੁਹਾਨੂੰ ਦਿਖਾਵਾਂਗੇ ਤੇ ਸਾਰੇ ਗੁਰੂ ਧਾਮਾਂ ਦੇ ਕਰਾਵਾਂਗੇ ਦਰਸ਼ਨ। ਤੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ ਤੇ ਅੰਦਰ ਤੱਕ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਨਾਲ ਨਾਲ ਕਰਵਾਉਂਦੇ ਆ ਤੇ ਬਾਬੇ ਨਾਨਕ ਜੀ ਦੇ ਖੇਤ ਤੁਹਾਨੂੰ ਦਿਖਾਉਂਦੇ ਆ, ਖੇਤੀ ਦਿਖਾਉਂਦੇ ਆ ਤੇ ਬਾਕੀ ਇੱਥੋਂ ਦਾ ਬਾਜ਼ਾਰ, ਕਰੰਸੀ ਸਾਰਾ ਏ ਟੂ ਜ਼ੈਡ ਤੁਹਾਨੂੰ ਦਿਖਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਜੋ। ਤੇ ਹੁਣ ਆਪਾਂ ਚੱਲਦੇ ਅੰਦਰ ਦਰਬਾਰ ਸਾਹਿਬ ਦੇ, ਕਰਵਾਉਂਦੇ ਆ ਤੁਹਾਨੂੰ ਦਰਸ਼ਨ ਤੇ ਆਜੋ ਫਿਰ ਆਪਾਂ ਚੱਲਦੇ ਆ। ਲਓ ਜੀ, ਬਾਬੇ ਨਾਨਕ ਨੇ ਵਿਊ ਪੂਰਾ ਘੈਂਟ ਬਣਾਤਾ। ਜਿੰਨੀ ਕੱਲ ਗਰਮੀ ਸੀ ਤੇ ਉਨੀ ਅੱਜ ਠੰਡ ਕਰਤੀ। ਅੱਜ ਤਾਂ ਠੰਡ ਲੱਗਣ ਲੱਗ ਪਈ, ਹੁਣ ਛੋਟੀ ਛੋਟੀ ਕਣੀ ਪਈ ਜਾਂਦੀ ਆ ਤੇ ਸੰਗਤ ਟੇਕ ਰਹੀ ਆ ਮੱਥਾ। ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ, ਠੰਡੀ ਠਾਰ, ਬਹੁਤ ਹੀ ਪਿਆਰਾ ਵਿਊ ਹੈ ਬਈ। ਤੇ ਆ ਬਾਬੇ ਨਾਨਕ ਦੀ ਧਰਤੀ ਹੈ, ਇੱਥੇ ਬਾਬੇ ਨਾਨਕ ਨੇ ਖੇਤੀ ਕੀਤੀ। ਲਓ ਜੀ, ਪਹਿਲਾਂ ਤੁਹਾਨੂੰ ਇੱਧਰ ਖੂਹ ਦੇ ਦਰਸ਼ਨ ਕਰਾ ਦਈਏ, ਪੁਰਾਤਨ ਖੂਹ ਬਾਬੇ ਨਾਨਕ ਜੀ ਦਾ ਇਹ ਖੂਹ ਹੈ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ? ਲਓ ਜੀ, ਇਹ ਆ ਪੁਰਾਤਨ ਖੂਹ, ਇਹ ਬਾਬੇ ਨਾਨਕ ਦਾ ਖੂਹ ਹੈ ਜਿੱਥੋਂ ਕਿ ਬਾਬਾ ਜੀ ਖੇਤੀ ਕਰਦੇ ਹੁੰਦੇ ਸੀ ਤੇ ਇੱਥੋਂ ਹੀ ਪਾਣੀ ਲਾਉਂਦੇ ਸੀ। ਇਹ ਹੈ ਜੀ ਪੁਰਾਤਨ ਖੂਹ।
ਪਰ ਇੱਕ ਚੀਜ਼ ਮੈਂ ਤੁਹਾਤੋਂ ਮੰਗ ਕੇ ਲੈਣੀ ਆ। ਫਿਰ ਗੁਰੂ ਸਾਹਿਬ ਕਹਿੰਦੇ, ਦੱਸੋ ਹੰਸ ਰਾਮ ਜੀ, ਦੱਸੋ ਕਿਹੜੀ ਚੀਜ਼? ਕਹਿੰਦਾ
ਇੱਥੇ ਹੀ ਇਹ ਗੋਲਾ ਨਸ਼ਟ ਹੋ ਗਿਆ ਸੀਗਾ। ਲਓ ਜੀ, ਤੇ ਹੁਣ ਕਰਵਾਉਂਦੇ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਦਰਸ਼ਨ ਤੇ ਅੱਜ ਵਿਊ ਬਹੁਤ ਸੋਹਣਾ। ਇਹ ਹੈ ਜੀ ਪਵਿੱਤਰ ਮਜ਼ਾਰ ਸਾਹਿਬ। ਇਸ ਸਥਾਨ ਤੇ ਮੁਸਲਮਾਨ ਭਾਈਚਾਰੇ ਨੇ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਦੀ ਚਾਦਰ ਅਤੇ ਫੁੱਲਾਂ ਨੂੰ ਇਸ ਥਾਂ ਤੇ ਦਫਨ ਕੀਤਾ ਸੀ। ਧੰਨ ਗੁਰੂ ਨਾਨਕ।
ਚਲੋ।
ਵਾਹਿਗੁਰੂ।
ਹੂੰ।
ਕੋ ਠੰਡ ਦਿਓ ਏ ਹਰ ਜਲ ਥਲ ਮਹੀਅਲ ਭਰਪੂਰ, ਦੂਜਾ ਨਾਹੀ ਕੋਏ। ਹਰ ਜਲ ਥਲ ਮਹੀਅਲ ਭਰਪੂਰ, ਦੂਜਾ ਨਾਹੀ ਕੋਏ। ਹਰ ਅਬ ਕਹਿ ਕਰੇ ਨਿਹਾਲ, ਕੂੜਿਆਰ ਸਭ ਮਾਰਗ।
ਇਹ ਹੈ ਜੀ ਪਵਿੱਤਰ ਇਤਿਹਾਸ। ਸੋ ਬਾਬਾ ਨਾਨਕ ਅੱਜ ਪੂਰਾ ਖੁਸ਼। ਤੇ ਮੈਂ ਕਹਿੰਦਾ ਜਿੱਦਾਂ ਹੀ ਕੱਲ ਸਾਨੂੰ ਗਰਮੀ ਲੱਗੀ ਨਾ, ਬੁਰੇ ਹਾਲ ਹੋਏ, ਅੱਜ ਓਨਾ ਹੀ ਸਕੂਨ ਮਿਲਦਾ, ਠੰਡ ਲੱਗਦੀ ਆ। ਅੱਜ ਤਾਂ ਜੀ ਕਰਦਾ ਕੋਟੀ ਪਾ ਲਈਏ। ਲਓ ਜੀ, ਦਰਸ਼ਨ ਕਰ ਲਏ ਆ, ਅੰਦਰ ਬੈਠ ਕੇ ਹਾਜ਼ਰੀ ਭਰ ਲਈ। ਲੰਗਰ ਹਾਲ 'ਚ ਗਏ ਪਹੁੰਚ, ਗੁਰੂ ਕਾ ਲੰਗਰ ਚੱਲ ਰਿਹਾ ਹੈ। ਇਹ ਹੁੰਦਾ ਇਹ ਲੰਗਰ ਤਿਆਰ। ਆਪਾਂ ਪਹਿਲਾਂ ਵੀ ਆਏ ਸੀ ਕਰਤਾਰਪੁਰ ਸਾਹਿਬ, ਉਦੋਂ ਵੀ ਤੁਹਾਨੂੰ ਲੰਗਰ ਹਾਲ ਦੇ ਇੱਧਰ ਕਰਾਏ ਸੀ ਦਰਸ਼ਨ। ਪੂਰਾ ਸੋਹਣਾ ਬਣਾਇਆ ਗਿਆ ਤੇ ਪੂਰਾ ਪ੍ਰਬੰਧ ਕੀਤਾ ਗਿਆ। ਆਹ ਦੇਖੋ ਤੁਸੀਂ ਸੰਗਤਾਂ ਦਾ ਇਕੱਠ, ਪੂਰਾ ਚਾਹ ਦੀ ਸੇਵਾ। ਇੱਧਰ ਹੈਗਾ ਜੀ ਬਾਜ਼ਾਰ, ਤੇ ਆਜੋ ਹੁਣ ਤੁਹਾਨੂੰ ਦਿਖਾਉਂਦੇ ਆ ਕਰਤਾਰਪੁਰ ਸਾਹਿਬ ਦੇ ਬਾਜ਼ਾਰ। ਆਜੋ, ਹਜੇ ਨੌ ਸਵਾ ਨੌ ਹੋਏ ਆ, ਦਿਖਾਉਂਦੇ ਆ ਵੀ ਓਪਨ ਹੋਏ ਆ ਜਾਂ ਨਹੀਂ ਸ਼ਾਪਾਂ। ਵੈਸੇ ਅੱਜ ਤਾਂ ਓਪਨ ਹੋਈਆਂ ਹੋਣਗੀਆਂ, ਪਰ ਨਿੱਕੀ ਨਿੱਕੀ ਕਣੀ ਪੈਂਦੀ ਆ। ਮੈਂ ਕਹਿੰਦਾ ਕਿਆ ਗੱਲਬਾਤ ਆ, ਰੂਹ ਖੁਸ਼ ਹੁੰਦੀ ਵੀ ਇੱਕ ਵਾਰੀ ਆ ਕੇ ਰੂਹ ਖੁਸ਼। ਇਧਰ ਮਹਾਰਾਜਾ ਰਣਜੀਤ ਸਿੰਘ ਦਾ ਲੱਗਾ ਸਟੈਚੂ ਹੈ ਜੀ, ਭਾਈ ਅਜੀਤਾ ਜੀ ਬਾਜ਼ਾਰ। ਇੱਧਰ ਸਾਰੇ ਤੁਹਾਨੂੰ ਸ਼ਾਪਾਂ, ਕਰੰਸੀ ਐਕਸਚੇਂਜ ਸਾਰਾ ਕੁਝ ਤੁਹਾਨੂੰ ਮਿਲ ਜੂਗਾ। ਜੋ ਵੀ ਤੁਸੀਂ ਸ਼ਾਪਿੰਗ ਕਰਨੀ ਆ, ਸੂਟ ਵਗੈਰਾ ਸਾਰਾ ਕੁਝ ਮਿਲ ਜਾਂਦੇ ਆ। ਕਰੰਸੀ ਚੇਂਜ ਹੁੰਦੀ ਆ। ਲਓ ਜੀ, ਇੱਥੇ ਮਿਲਦੇ ਆ ਸੂਟ, ਦੁਪੱਟੇ, ਫੈਂਸੀ, ਜੋ ਮਰਜ਼ੀ ਲਓ। ਕੀ ਹਾਲ ਚਾਲ ਜੀ? ਬਸ ਚੜ੍ਹਦੀ ਕਲਾ, ਧੰਨਵਾਦ। ਕੋਈ ਨਹੀਂ, ਫਿਰ ਪੀਂਦੇ ਆ। ਕਿਹਨਾਂ ਦਿਖਾ ਦਈਏ ਬਾਜ਼ਾਰ ਸਾਰਾ। ਲਓ ਜੀ, ਤੁਹਾਨੂੰ ਸਾਰਾ ਬਾਜ਼ਾਰ ਦਿਖਾ ਦਿੰਦੇ ਆ ਕਿਹਨਾਂ। ਸਾਡੀ ਸੰਗਤ ਹਜੇ ਮਸਰੂਫ ਆ। ਹੋਰ ਵੀਰ ਕੀ ਹਾਲ ਆ? ਚੜ੍ਹਦੀ ਕਲਾ। ਲਓ ਜੀ, ਇੱਥੇ ਮਿਲਦੇ ਸੂਟ। ਹਾਲੇ ਥੋੜਾ ਜਿਹਾ ਆਉਣਗੇ, ਮੱਥਾ ਟੇਕਦੇ ਪਏ ਆ, ਤਿਆਰ ਹੁੰਦੇ ਪਏ ਆ। ਇੱਧਰ ਮਿਲ ਜਾਣੇ ਤੁਹਾਨੂੰ ਕਾਜੂ, ਬਦਾਮ, ਪਿਸਤੇ, ਹਰ ਇੱਕ ਚੀਜ਼ ਮਿਲ ਜੂਗੀ। ਸੋ ਬਾਜ਼ਾਰ ਜਿੱਡਾ ਓਨਾ ਕੁ ਹੈ ਜਿੰਨਾ ਕੁ ਪਹਿਲਾਂ ਸੀਗਾ। ਇੱਧਰ ਤੁਹਾਨੂੰ ਮਿਲ ਜਾਣੇ ਕਾਜੂ, ਬਦਾਮ, ਸਾਰੇ ਡਰਾਈ ਫਰੂਟ। ਇੱਧਰ ਮਿਲ ਜਾਣਾ ਤੁਹਾਨੂੰ ਮਸ਼ਹੂਰ ਮੁਲਤਾਨੀ ਸੋਨ ਹਲਵਾ। ਹਾਂ, ਇੱਧਰ ਮਿਲ ਜਾਣੇ ਤੁਹਾਨੂੰ ਸੋਲ ਹਲਵੇ।
ਇੱਧਰ ਤੁਹਾਨੂੰ ਅੱਗੇ ਵੀ ਦਿਖਾ ਲਿਆ ਹੁੰਦਾ ਜੁੱਤੀਆਂ ਦੀ ਦੁਕਾਨ ਆ, ਤੇ ਇੱਧਰ ਮਿਲਦੇ ਆ ਕੁੜਤੇ ਅਣਸਟਿਚ ਤੇ ਸਟਿਚ ਵੀ ਮਿਲ ਜਾਂਦੇ ਆ ਲਾਹੌਰੀ। ਤੇ ਇੱਧਰਲੇ ਪਾਸੇ ਵੀ ਹੁਣ ਨਵੀਆਂ ਸ਼ਾਪਾਂ ਬਣ ਗਈਆਂ ਸਾਹਮਣੇ, ਪਰ ਕਣੀਆਂ ਮੀਂਹ ਪੈਣ ਲੱਗ ਪਿਆ, ਤਾਂ ਕਰਕੇ ਥੋੜ੍ਹੀ ਜਿਹੀ ਸੰਗਤ ਹੱਲੇ ਮੱਥਾ ਟੇਕਣ 'ਚ ਬਿਜੀ ਹੈ। ਬਾਕੀ ਆ ਕੇ ਦੇਖਦੇ ਆ, ਬੋਸਕੀ ਦੇ ਸੂਟ ਲੈਣੇ ਆ ਤੇ ਦੁਪੱਟੇ ਵੀ ਦੇਖਾਂਗੇ, ਉਹ ਆ ਕੇ ਦੇਖਦੇ ਆ ਫੇਰ। ਹਾਲੇ ਰੌਣਕ ਮੇਲਾ ਥੋੜਾ ਘੱਟ ਆ, ਬਾਕੀ ਕਰਦੇ ਆ ਰੇਟ ਰੂਟ ਪਤਾ ਆਪਾਂ।
ਤੇ ਨਾ ਭਾਜੀ ਚੀਜ਼ ਇਸਤੇਮਾਲ ਹੁੰਦੀ ਹੈ ਵਾਲੀ, ਬੀਬੀਆਂ ਬੰਦੇ ਭਾਜੀ ਬੜੀ ਇਸਤੇਮਾਲ ਕਰਦੇ ਨੇ ਇਹ ਵਾਲੀ ਚੀਜ਼।
ਐ ਅੱਛਾ, ਉਦਾਂ ਹੀ ਲੈਣ ਨੂੰ ਆ, ਠੀਕ ਠੀਕ।
ਹਾਂਜੀ, ਵਿਆਹਾਂ ਸ਼ਾਦੀਆਂ ਤੇ ਉਰਾ ਪਰਾ ਜਦੋਂ ਬੜੀ ਇਸਤੇਮਾਲ ਕਰਦੇ ਨੇ।
ਉਧਰ ਦੀ ਤਾਂ ਨੀ ਕਢਾਈ ਆ
ਨਾ ਨਾ, ਉਧਰ ਦੀ ਗੱਲ ਭਾਜੀ, ਮਸ਼ੀਨੀ ਕਢਾਈ ਹੁੰਦੀ ਹੈ ਵਾਲੀ।
ਸਾਰੀ ਉਮਰ ਇਸਤੇਮਾਲ ਕਰੋ, ਇਹਨੂੰ ਕੱਖ ਨਹੀਂ ਹੋਣਾ ਭਾਈ।
ਹੈ।
ਇਹ ਬੜੀ ਪੀਡੀ ਸ਼ੈ ਹੈਗੀ ਹੈ।
ਬਸ ਇੱਕ ਆ ਬਲੈਕ ਚ ਹੋ ਗਈਆਂ, ਵਾਈਟ ਚ ਹੈ, ਇੱਕ ਆ ਹੋ ਗਈਆਂ।
ਵਾਈਟ ਤੇ ਜਾਂ ਬਲੈਕ ਪਾਤੀ ਜਾਂ ਇਹ ਵਾਲੀ ਜਿਹੜੀ ਚੀਜ਼ਾਂ ਮਿਲਣਗੀਆਂ ਤੁਹਾਨੂੰ।
ਆ ਕੀ ਰੇਟ ਵਾਲੀਆਂ?
ਭਾਜੀ ਇਹ ਤਿੰਨ ਸੌ ਇੰਡੀਅਨ ਦੀ ਬਣੂਗੀ।
ਇੰਡੀਆ ਦੀ ਤਿੰਨ ਸੌ।
ਹਾਂਜੀ, ਮੈਂਬਰ ਹੁੰਦਾ ਭਾਜੀ ਦੁਪੱਟਾ ਨੌ ਸੌ ਸਾਡਾ
ਇਹ ਦੁਪੱਟਾ ਪਿਓਰ ਦਾ? ਅੱਛਾ,
ਪਿਓਰ ਹੁੰਦਾ ਨਾ, ਜਿਹੜਾ ਡਾਈਏਬਲ ਕਪੜਾ ਹੁੰਦਾ ਉਹ ਪਿਓਰ ਹੀ ਹੁੰਦਾ।
ਬਣ ਜਾਏਗਾ।
ਨਹੀਂ ਉਹ ਸਾਡੇ ਵੱਲ ਹੋਰ ਹੁੰਦੇ ਨਾ, ਉਹ ਬਾਕੀ ਜਨਾਨੀਆਂ ਥੋੜਾ ਵੱਧ ਪਤਾ ਹੁੰਦਾ।
ਜਿਹੜਾ ਕਪੜਾ ਡਾਈ ਹੁੰਦਾ ਨਾ ਭਾਜੀ, ਉਹ ਪਿਓਰ ਹੀ ਹੁੰਦਾ। ਜਿਹੜਾ ਡਾਈ ਨਹੀਂ ਹੁੰਦਾ, ਪਿਓਰ ਨਹੀਂ ਹੁੰਦਾ।
ਤੇ ਆਹ ਕਿੰਨੇ ਦਾ?
ਕਿਹੜਾ ਭਾਜੀ? ਛੇ ਸੌ ਦਾ
ਇੰਡੀਅਨ ਹੈ।
ਛੇ ਸੌ ਇੰਡੀਅਨ। ਹਾਂਜੀ,
ਤੁਹਾਡਾ ਕਿੰਨੇ ਦਾ?
ਇੰਡੀਅਨ ਛੇ ਸੌ।
ਅਠਾਰਾਂ ਸੌ।
ਕਰੰਸੀ ਚੇਂਜ ਕਰਾ ਕੇ ਲਿਆਂਦੀ ਜੇ ਕਿ ਕਰਾਣੀ ਜੇ?
ਨਹੀਂ ਕਰਾਈ ਆ।
ਉਹ ਜਿਸ ਤਰ੍ਹਾਂ ਚੇਂਜ ਕਰਾਈ ਹੈ, ਤਿੰਨ ਰੁਪਏ ਹਿਸਾਬ ਨਾਲ ਮੇਰਾ ਭਾਈ, ਤਿੰਨ ਰੁਪਏ ਦੇ ਹਿਸਾਬ ਨਾਲ ਚੇਂਜ।
ਨਹੀਂ, ਦੋ ਸੱਤਰ ਦੇ ਨਾਲ।
ਦੋ ਸੱਤਰ ਦੇ ਹਿਸਾਬ ਨਾਲ, ਦੋ ਅੱਸੀ ਨਾਲ।
ਇੱਥੇ ਕਿੰਨੇ ਨਾਲ ਹੁੰਦੀ ਹੈ? ਇੱਥੇ ਦੋ ਅੱਸੀ ਨਾਲ। ਉੱਥੇ ਆਪਣੇ ਹੁੰਦੀ ਸੀ ਦੋ ਸੱਤਰ ਨਾਲ ਕੱਲ।
ਹੂੰ, ਇਹ ਵਧੀਆ ਬੋਸਕੀ ਹੈ। ਧੋਵੋ ਛੱਡੋ, ਇਹਨੂੰ ਵਟ ਨਹੀਂ ਜੀ।
ਦੋ ਘੋੜਾ ਭਾਵੇਂ ਸਾਰਿਆਂ ਨੂੰ ਕਹਿ ਜਾਂਦੇ ਹੋਣ ਕਿ ਨਹੀਂ? ਦੋ ਘੋੜਾ ਭਾਵੇਂ ਸਾਰਿਆਂ ਨੂੰ ਕਹਿ ਦੇਣਾ ਡਬਲ ਹਾਰਸ।
ਪਤਾ ਤਾਂ ਕਿਸੇ ਨੂੰ ਹੈ ਨਹੀਂ ਨਾ ਭਾਜੀ।
ਜੀ
ਆਹੋ, ਹੋ ਹੀ ਜਾਣਾ ਇਹਨੂੰ ਡਬਲ।
ਮੈਂ ਹੁਣ ਇਹਨੂੰ ਦੇਖੋ ਨਾ, ਮੈਂ ਇਹਨੂੰ ਨਹੀਂ ਆਖਿਆ
ਹਾਂ,
ਇਹ ਬੜੀ ਜਲਦੀ ਬੜਾ ਇਹ ਸ਼ਨੀਲ ਨਹੀਂ ਹੈ, ਸ਼ਨੀਲ ਹੋਰ ਚੀਜ਼ ਆ ਜਾਂਦੀ।
ਹੈ ਨਹੀਂ ਤੇ ਮੈਂ ਕਿਉਂ ਆਖਾਂ? ਇਹ ਹੈ ਵੀ ਤੇ ਮੈਨੂੰ ਆਖਣਾ। ਜਿਹੜੀ ਚੀਜ਼ ਹੋਵੇ ਉਹਨੂੰ ਆਖੀਦਾ ਹੁੰਦਾ, ਜਿਹੜੀ ਨਹੀਂ ਹੈ ਤੇ ਨਹੀਂ ਆਖੀ। ਭਾਜੀ ਨਹੀਂ ਹੈ ਨਹੀਂ ਹੈ
ਇਹ ਬੜਾ ਸੌ ਪਲੱਸ ਹੀ ਕੱਪੜਾ ਹੁੰਦਾ ਇਹ ਵਾਲਾ।
ਇਹ ਹੋਰ ਵੀ ਕੁਆਲਿਟੀ ਹੈਗੀ ਆ ਟੌਪ।
ਭਾਜੀ। ਕਹਾਣੀ ਸੁਣਾਣੀ ਜਿੰਨੀ ਮਰਜ਼ੀ ਸੁਣਾ ਲਓ।
ਹੂੰ
ਅੱਛਾ, ਲੈ ਗਏ
ਐਂ ਬੈਗ ਥਾਂ ਥੱਲੇ ਖੋਲ ਕੇ ਵਿਖਾ ਦੇਗਾ ਭਾਜੀ, ਵਧੀਆ ਹੈ।
ਅੱਲਾ, ਇਹ ਤਾਂ ਤੁਹਾਨੂੰ ਪਤਾ ਹੈ ਸਾਰਾ।
ਆਓ ਜੀ,
ਇਹ ਯਾਰ ਵਾਲੀ ਆ।
ਇਹ ਹਜ਼ਾਰ ਵਾਲੀ, ਲੇਕਿਨ ਆਪਣੇ ਭਰਾ ਨੂੰ
ਅੱਛਾ, ਆਓ ਅੰਦਰ
ਇਹ ਸਾਢੇ ਤਿੰਨ ਦਾ ਬਣਦਾ, ਸਾਢੇ ਤਿੰਨ ਵੱਡੇ ਬਣੇ ਦਾ ਹੈ ਨਾ।
ਵਾਸਤੇ ਲਾਂਗੇ। ਆਸੀ ਮਰਜ਼ੀ ਹੈ ਨਾ, ਕੱਢ ਕੇ ਦੇ ਬੇਟਾ।
ਮੈਂ ਕੀ ਨਾ ਵੱਡੇ ਬਣੇ ਦਾ
ਆ ਜਾਓ ਅੰਦਰ ਤੁਸੀਂ। ਹਾਂਜੀ, ਵੱਡੇ ਬੰਦੇ ਨੇ ਸੀਗਾ ਕਰਨ ਦਾ
ਸਾਢੇ ਤਿੰਨ ਦਾ ਬਣੂ।
ਬਣੂਗਾ ਸਾਢੇ ਤਿੰਨ ਦਾ, ਲੇਕਿਨ ਪਠਾਨੀ ਸੂਟ ਬਣਾਓਗੇ ਤੇ ਚਾਰ ਮੀਟਰ ਦਿਆਂਗਾ ਮੈਂ।
ਹਾਂ, ਪਠਾਣੀ ਬਣਾਉਣਾ ਮੈਂ ਤਾਂ।
ਕਰਮਾ ਲਿਓ, ਇੱਧਰ ਦੇਖੋ।
ਲਓ ਵੀ ਦੁਪੱਟੇ ਵੇਹਣੇ ਆ, ਜੇ ਗੱਲ ਬਣਦੀ ਤਾਂ
ਅਲੀ ਰਜ਼ਾ, ਚੱਲ ਵੀਰ ਕੋਲ ਜਾ ਕੇ ਪੈਸਾ ਸੋਨੇ
ਦੁਪੱਟੇ ਹੀ ਦੁਪੱਟੇ।
ਕੱਢ ਦਿੰਦੇ ਆ, ਦੇ ਬਾਈ ਦੁਪੱਟੇ ਕੱਢ ਕੇ।
ਮੈਂ ਤਾਂ ਵੀ ਦੁਕਾਨ ਦੇ ਅੰਦਰ ਆ ਕੇ ਆਪ ਹੀ ਖਰੀਦਣ ਲੱਗ ਪਿਆ, ਬੰਦੇ ਘੈਂਟ ਆਏ।
ਤੋੜ ਲਓ ਜਾਂ ਮੋਬਾਈਲ ਤੋਂ ਤੁਸੀਂ ਰੱਖੀ ਆਪਣਾ।
ਹੈ ਜੀ, ਅੱਛਾ ਭਾਈ,
ਅੱਛਾ, ਇੱਧਰ ਆਓ ਨਾ ਅੱਗੇ ਬਾਬਾ, ਤੁਹਾਨੂੰ ਸੂਟ ਵਿਖਾਈਏ ਜੇ। ਇੱਧਰ ਤੇ ਆਓ ਸਰਕਾਰ, ਇੱਧਰ। ਇਹ ਦੇਖੋ, ਇਹ ਸਟੂਲ ਰੱਖੇ ਤੁਹਾਡੇ ਵਾਸਤੇ।
ਹਾਂ,
ਕਿਵੇਂ ਦਵਾਈ ਹੁੰਦੀ
ਲਓ ਕਰ ਲਿਆ ਡਨ।
ਵਾਹ, ਸਦਕੇ ਜਾ ਤੇਰੇ ਭਾਈ, ਮੈਂ
ਜੀ ਬਾਜੀ?
ਆ ਲੈ,
ਆਹ ਨੰਬਰ ਨਹੀਂ ਹੈ ਨਾ ਸ਼ਲਵਾਰ ਜੀ ਕਢਾਈ
ਆ ਪੜ੍ਹਿਆ ਲਿਖਿਆ ਹੈਗਾ।
ਆ ਦੇ ਦੇ ਇੱਕ।
ਆਹ ਕਮੀਜ਼।
ਦੋ ਹਜ਼ਾਰ ਰੁਪਏ ਮਿਲੀ ਆ।
ਭੈਣੇ, ਇਹ ਸੂਟ ਨਹੀਂ ਲੈਣੇ? ਚੁੰਨੀਆਂ ਸੂਟ ਜੀ ਭਾਜੀ।
ਇੱਕ ਉਹ ਬਲੈਕ, ਹਾਂ
ਵੀ ਇੰਨੇ ਸੋਚ ਕੇ ਕੀ ਲੈਣਾ, ਲੈ ਜਾ ਜਿਹੜੀਆਂ ਮਰਜ਼ੀ।
ਇੱਕ ਆਹ ਦੇ ਦੇ ਦੋ,
ਦੋ,
ਇੱਕ ਆਹੀ ਕਰ ਦੇ ਬਲੈਕ।
ਤਿੰਨ,
ਹਾਂ
ਕਿਹੜਾ? ਉੱਥੇ ਦੇਣਾ ਇਹ ਸੋਲਾਂ ਸੌ ਰੁਪਏ ਦੇ ਤੁਸੀਂ ਉੱਥੇ ਦੋ ਹਜ਼ਾਰ ਦੇ ਆ ਜਾਓ, ਉੱਥੋਂ ਘੱਟ ਲੈ ਲਾਂਗਾ।
ਤਿੰਨ, ਇੱਕ ਆਹ ਦੇ ਦੇ
ਚਾਰ, ਪੰਜਵੀਂ ਵੀ ਕੱਢੋ।
ਪੰਜਵੇਂ। ਇਧਰ ਵਾਈਟ ਕੱਢ ਦੇ ਕੋਈ ਹੋਰ ਇਹ ਵੀ।
ਵਾਈਟ ਕੱਢ ਦੇਣਾ, ਛੱਡ ਦਿਓ, ਆਪਣੀ ਪਸੰਦ ਹੀ ਕੱਢ ਦੇਣਾ।
ਹਾਂ ਬਸ ਓਕੇ ਕੱਢ ਦੇ ਹੁਣ, ਡਨ ਹੋ ਗਿਆ।
ਅੱਛਾ, ਬੋਸਕੀ ਦੱਸੋ ਕਿਹੜੀ ਕਰਨੀ ਹੈ
ਬੋਸਕੀ ਵੇਣੇ, ਬੋਸਕੀ ਦਾ ਯਾਰ ਔਖਾ ਯਾਰ, ਕਨਫਿਊਜ਼ ਹੋ ਗਿਆ।
ਭਰਾਵਾ? ਮੈਂ ਜਿਹੜੀ ਗੱਲ
ਪੈਂਤੀ ਸੌ ਦੀਆਂ ਚੁੰਨੀਆਂ ਲੈ ਲਈਆਂ,
ਭਲਾ ਉਹ ਆਪਣਾ
ਪੈਂਤੀ ਸੌ ਬਣ ਗਿਆ, ਪੈਂਤੀ ਸੌ ਹੈ ਵੀਰੇ, ਪੈਂਤੀ ਸੌ ਦੁਪੱਟਿਆਂ ਦਾ, ਪੈਂਤੀ ਸੌ ਦੇ ਦੁਪੱਟੇ ਭਰਾਵਾ ਲਏ ਆ ਤਿੰਨ।
ਉਹਨਾਂ ਉੱਥੇ ਸਾਹਮਣੇ ਬਣਾ। ਹਾਂ, ਇਹ ਵੀ ਤਾਂ ਦਸ ਨਾ ਪੰਜ ਇੰਡੀਆ ਦੇ ਸਾਢੇ ਬਾਰਾਂ ਸੌ ਦੇ।
ਖੁਸ਼ ਹੁਣ? ਓਕੇ
ਉਹ ਮੈਂ ਖੁਸ਼ ਹਾਂ ਭਰਾਵਾ, ਤੂੰ ਖੁਸ਼, ਮੈਂ ਖੁਸ਼, ਇੱਕੋ ਗੱਲ ਹੀ ਯਾਰ।
ਖੁਸ਼, ਓਕੇ ਧੰਨਵਾਦ, ਜਿਉਂਦਾ ਰਹਿ।
ਇਹ ਵੀ ਤੇਰੇ ਪੈਸੇ ਹੀ ਹੈ।
ਬੋਸਕੀ ਆਪਾਂ ਫੇਰ ਲੈਨੇ। ਚੱਲ ਲਓ ਵੀ ਬੋਸਕੀ ਵੀ ਲੈ ਲਈ, ਕੰਮ ਹੋ ਗਿਆ ਡਨ, ਸਾਡੀ ਤਾਂ ਹੋ ਗਈ ਸ਼ਾਪਿੰਗ।
ਪੰਜ ਸੌ ਵਾਲਾ ਵੀ ਹੈ ਚਾਚਾ ਜੀ, ਪੰਜ ਸੌ ਵਾਲਾ ਵੀ ਹੈ।
ਬਾਕੀ ਹੁਣ ਲਾਹੌਰੋਂ ਵੇਖਾਂਗੇ। ਠੀਕ ਹੋ ਗਿਆ, ਓਕੇ। ਲਓ ਜੀ ਸ਼ਾਪਿੰਗ ਕਰ ਲਈ, ਦੁਪੱਟੇ ਲੈ ਲਏ ਆ। ਕਹਿੰਦੇ ਅਸੀਂ ਦੁਪੱਟੇ ਲਿਆ ਕੇ ਦਿਓ, ਦੁਪੱਟੇ ਦੁਪੱਟੇ ਲੈ ਲਏ ਤੇ ਆਪਾਂ ਬੋਸਕੀ ਦੇ ਸੂਟ ਵੀ ਲੈ ਲਏ। ਕੋਈ ਕੁਛ ਰੇਟ ਆ, ਕੋਈ ਕੁਛ ਆ, ਇਹ ਨਹੀਂ ਪਤਾ ਹੁਣ ਕੁਆਲਿਟੀ ਦਾ। ਬਾਕੀ ਜਿੰਨੀ ਕੁ ਬਾਰਗੇਨਿੰਗ ਕਰਨੀ ਸੀ ਉਨੀ ਕਰ ਲਈ ਆ, ਬਾਰਗੇਨਿੰਗ ਕਰਨੀ ਪੈਂਦੀ ਆ। ਹੁਣ ਚੱਲਦੇ ਆ। ਉਹ ਬੰਦੇ ਤਾਂ ਮੇਰੇ ਰਹਿ ਗਏ ਨਾਲ ਦੇ, ਮੈਂ ਇਕੱਲਾ ਹੀ ਆਇਆ ਸੀਗਾ। ਸੋ ਹਨੇਰੀ ਕਾਫੀ ਆ ਗਈ ਆ, ਵਿੱਚ ਮੀਂਹ, ਤੇ ਮੈਂ ਕਿਹਾ ਵੀ ਹੁਣ ਨਾ ਫੇਰ ਹੀ ਤੁਹਾਨੂੰ ਦਿਖਾਉਣਾ ਬਾਬੇ ਦੇ ਖੂਹ। ਉਹਨਾਂ ਯਾਰ ਸੇਵਾ ਕਰਦੇ ਗੁਰੂ ਲੰਗਰ ਚ ਹਾਲ ਚ, ਤੇ ਹੁਣ ਲੰਗਰ ਹਾਲ ਚੱਲਦੇ ਆਪਾਂ। ਬਾਹਲੀ ਜ਼ਿਆਦਾ ਹਵਾ ਤੇ ਨਾਲ ਮੀਂਹ ਆ। ਤੇ ਲੰਗਰ ਹਾਲ ਚ ਉਹਨਾਂ ਚਿਰ ਸੇਵਾ ਕਰਦੇ ਆ, ਫਿਰ ਤੁਹਾਨੂੰ ਸ਼ਾਮ ਨੂੰ ਦਰਸ਼ਨ ਕਰਾਉਂਦੇ ਆ ਗੁਰੂ ਦੀ ਖੇਤੀ ਦੇ, ਬਾਬਾ ਨਾਨਕ ਜਿੱਥੇ ਹਲ ਵਾਹੁੰਦਾ ਸੀ। ਦਾਲਾ ਵਾਹਿਗੁਰੂ ਜੀ, ਦਾਲਾ ਵਾਹਿਗੁਰੂ। ਸੰਗਤਾਂ ਇੱਧਰ ਪੂਰੀ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀਆਂ ਨੇ ਬਰਤਨਾਂ ਦੀ। ਬਹੁਤ ਜ਼ਿਆਦਾ ਸ਼ਰਧਾ ਭਾਵਨਾ ਨਾਲ ਸਾਰੀ ਸੰਗਤ ਸੇਵਾ ਕਰ ਰਹੀ ਹੈ। ਲਓ ਜੀ ਬਾਬੇ ਨਾਨਕ ਦੇ ਦਿਖਾਉਂਦੇ ਆ ਜੀ ਖੇਤ ਆ। ਸਾਰੀ ਜਿੰਨੀ ਵੀ ਜ਼ਮੀਨ ਆ ਸਾਰੀ ਬਾਬੇ ਨਾਨਕ ਦੀ ਆ ਸਾਰੀ। ਤੇ ਆਹ ਵੇਖ ਲਓ ਕਣਕ ਬੀਜੀ ਆ ਤੇ ਅੱਗੇ ਖੰਜੂਰਾਂ ਲੱਗੀਆਂ। ਜਦੋਂ ਮੈਂ ਸਤੰਬਰ ਚ ਆਇਆ ਸੀ ਉਦੋਂ ਖੰਜੂਰਾਂ ਪੱਕੀਆਂ ਸੀ, ਖਾਧੀਆਂ ਵੀ ਸੀਗੀਆਂ। ਤੇ ਉਹ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਉੱਥੇ ਬਾਬਾ ਜੀ ਆਰਾਮ ਕਰਦੇ ਹੁੰਦੇ ਸੀ, ਜਿਹੜੀ ਉਹ ਜਗ੍ਹਾ ਬਣੀ ਆ, ਤੇ ਉੱਥੇ ਬੈਠ ਕੇ ਦੁਪਹਿਰੇ ਆਰਾਮ ਕਰਦੇ ਹੁੰਦੇ ਸੀਗੇ। ਤੇ ਆਜੋ ਅੱਗੇ ਤੁਹਾਨੂੰ ਖੰਜੂਰਾਂ ਵੀ ਦਿਖਾਉਣੇ। ਬਾਬਾ ਜੀ ਦੇ ਬਾਗ ਸੀ ਇੱਥੇ, ਬਾਬਾ ਜੀ ਖੇਤੀ ਕਰਦੇ ਹੁੰਦੇ ਸੀ। ਤੇ ਆਜੋ ਅੱਗੇ ਦਿਖਾਉਣੇ ਆ ਤੁਹਾਨੂੰ। ਲਓ ਜੀ ਇਹ ਸੋਨੇ ਰੰਗੀ ਧਰਤੀ ਵਿੱਚ ਕਹਿੰਦੇ ਬਾਬਾ ਨਾਨਕ ਸੋਨਾ ਹੀ ਉਗਣਾ ਏ। ਇਹ ਆ ਬਾਬੇ ਨਾਨਕ ਦੇ ਖੇਤ। ਤੇ ਆਹ ਦੇਖੋ ਤੁਸੀਂ ਸੋਨੇ ਵਰਗੀ ਕਣਕ ਕਿਵੇਂ ਝੱਲ ਮਾਰਦੀ ਆ, ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਖੇਤ ਬਾਬੇ ਨਾਨਕ ਜੀ ਦੇ ਆ।
ਸੋ ਆਜੋ ਅੱਗੇ ਜਿੱਥੇ ਬੈਠ ਕੇ ਬਾਬਾ ਜੀ ਆਰਾਮ ਕਰਦੇ ਸੀ, ਉਹ ਵੀ ਤੁਹਾਨੂੰ ਦਿਖਾਉਂਦੇ ਆ ਸਾਹਮਣੇ। ਸੋ ਅੱਜ ਸਾਰਾ ਦਿਨ ਵਧੀਆ ਮੌਸਮ ਰਿਹਾ, ਸੋ ਸਾਰਾ ਦਿਨ ਵਧੀਆ। ਹੁਣ ਮੈਂ ਸੇਵਾ ਕਰਕੇ ਆਇਆ, ਰੂਹ ਨੂੰ ਸਕੂਨ ਮਿਲਦਾ। ਬਾਕੀ ਇਹ ਧਰਤੀ ਤੇ ਹਲ ਵਾਹਿਆ ਮੇਰੇ ਬਾਬੇ ਨਾਨਕ ਨੇ, ਕਿਰਤ ਕਰਨ ਲਈ, ਵੰਡ ਛਕਣ ਲਈ ਤੇ ਨਾਮ ਜਪਣ ਲਈ ਕਿਹਾ ਬਾਬੇ ਨਾਨਕ ਨੇ। ਉਸ ਲਈ ਤੇ ਆਪਾਂ ਚੱਲੀਏ ਤੇ ਕਿਰਤ ਕਰੀਏ, ਆਪਣਾ ਹੱਕ ਦਾ ਖਾਈਏ ਤੇ ਸਭਨਾਂ ਨੂੰ ਵੰਡੀਏ। ਮੇਰਾ ਬਾਬਾ ਨਾਨਕ ਸਾਰਿਆਂ ਨੂੰ ਇੰਨਾ ਕੁ ਦੇਵੇ ਕਿ ਸਾਰੇ ਜਾਣੇ ਸਰਬੱਤ ਦਾ ਭਲਾ ਮੰਗਣ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ। ਸੋ ਅੱਗੇ ਵੀ ਚੱਲਦੇ, ਤੁਹਾਨੂੰ ਬਾਗ ਦਿਖਾਉਂਦੇ ਆ। ਪਹਿਲਾਂ ਤੁਸੀਂ ਦੇਖੋ, ਇੱਥੇ ਬੈਠ ਕੇ ਆਰਾਮ ਕਰਿਆ ਕਰਦੇ ਸੀ ਮੇਰੇ ਬਾਬੇ ਨਾਨਕ ਜੀ। ਹੋਰ ਬਜ਼ੁਰਗੋ ਠੀਕ ਹੋ? ਲਓ ਜੀ ਅੱਗੇ ਚੱਲਦੇ ਆ, ਤੁਹਾਨੂੰ ਅਮਰੂਦ ਦੇ ਬਾਗ ਆ ਇਹ ਵੀ ਦਿਖਾਉਂਦੇ ਆ। ਪਿੱਛੇ ਹੈਗੇ ਸੀ ਖਜੂਰਾਂ ਦੇ ਬਾਗ ਤੇ ਅੱਗੇ ਲੈ ਕੇ ਚੱਲਦੇ ਆ, ਇਹ ਹੈਗੇ ਆ ਅਮਰੂਦ ਦੇ ਬਾਗ। ਤੇ ਆਜੋ, ਜੇ ਕੋਈ ਫਲ ਅਮਰੂਦ ਦਾ ਹੋਇਆ ਆਪਣੇ ਕਰਮਾਂ ਦੇ ਵਿੱਚ ਜ਼ਰੂਰ ਚੱਕ ਕੇ ਆਉਂਦੇ ਆ। ਇਹ ਬਾਬੇ ਨਾਨਕ ਦਾ ਪ੍ਰਸ਼ਾਦ, ਇਹ ਬਾਬੇ ਨਾਨਕ ਦੀ ਇਹ ਧਰਤੀ। ਸੋ ਸਾਰੀ ਧਰਤੀ ਹੈ ਬਾਬੇ ਨਾਨਕ ਦੀ, ਪਰ ਜਿੱਥੇ ਕਿਰਤ ਕਹਿ ਕਿਰਤ ਕਰਨ ਨੂੰ ਕਿਹਾ, ਇਹ ਉਹ ਧਰਤੀ ਆ, ਇਹ ਭਾਗਾਂ ਵਾਲੀ ਆ, ਇਹ ਉਹ ਮਿੱਟੀ ਆ। ਆ ਜਿਹੜੀ ਇਹ ਮਿੱਟੀ ਆ ਬੜੇ ਭਾਗਾਂ ਨਾਲ ਮਿਲਦੀ ਆ। ਸੋ ਆਹ ਮਿੱਟੀ ਮੇਰੇ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਹੈ ਇਹ ਮਿੱਟੀ। ਇਹ ਧਰਤੀ ਨੂੰ ਭਾਗ ਲਾਏ ਮੇਰੇ ਬਾਬੇ ਨਾਨਕ ਨੇ। ਸੋ ਆਹ ਵੀ ਬਾਬੇ ਨਾਨਕ ਜੀ ਦੇ ਛੋਟੇ ਛੋਟੇ ਅਮਰੂਦ ਲੱਗੇ ਆ, ਆਪਾਂ ਜ਼ਰੂਰ ਇਹਨੂੰ ਤੋੜਾਂਗੇ। ਹੈ ਤਾਂ ਛੋਟੇ ਛੋਟੇ ਆ ਬਟ ਲੱਗੇ ਆ, ਕਾਫੀ ਲੱਗੇ ਆ। ਇਹ ਹੈ ਜੀ ਅਮਰੂਦਾਂ ਦੇ ਬਾਗ, ਇਹ ਮੇਰੇ ਬਾਬੇ ਨਾਨਕ ਦੀ ਧਰਤੀ। ਸੋ ਅੱਗੇ ਵੀ ਦਿਖਾਉਂਦੇ ਆ ਤੁਹਾਨੂੰ ਸਾਰੇ।
ਆ ਲੱਗੇ ਹੋਏ ਇੱਧਰ ਸਾਰੇ ਸਾਰੇ ਇੱਥੇ ਵੀ ਆ, ਸੜ ਗਏ ਆ, ਪਾਣੀ ਪੂਣੀ ਨੀ ਦਿੱਤਾ ਜਿੱਦਾਂ ਹਨਾ,
ਸੁੱਕ ਜਾਂਦੇ ਨੇ ਵਿੱਚ ਬੂਟੇ। ਵਾਹਿਗੁਰੂ। ਛੋਟਾ ਜਿਹਾ ਅਮਰੂਦ ਵੀ ਪੂਰਾ ਮਿੱਠਾ, ਸ਼ਹਿਦ ਭਰਿਆ ਪਿਆ। ਇਹ ਬਾਬੇ ਨਾਨਕ ਦੇ ਬਾਗ ਆ, ਅਮਰੂਦ ਆ। ਸੋ ਬੜੇ ਚੰਗੇ ਭਾਗ ਆ, ਬਾਬੇ ਨਾਨਕ ਨੇ ਬੜੀ ਕਿਰਪਾ ਕੀਤੀ ਆ, ਸਾਨੂੰ ਦਰਸ਼ਨ ਦੀਦਾਰ ਬਖਸ਼ਿਆ। ਦੁਬਾਰਾ ਮੈਂ ਗੁਰੂ ਨਾਨਕ ਦੇਵ ਜੀ ਦੀ ਇਹ ਕਰਤਾਰਪੁਰ ਦੀ ਧਰਤੀ ਤੇ ਦੁਬਾਰਾ ਯਾਤਰਾ ਕਰਨ ਆਇਆ। ਸੋ ਕੱਲ੍ਹ ਨਨਕਾਣਾ ਸਾਹਿਬ ਦੇ ਵੀ ਅਗਲੀ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ। ਸੋ ਅੱਗੇ ਹੈਗੇ ਆ ਨਿੰਬੂਆਂ ਦੇ ਬਾਗ ਬਹੁਤ ਜ਼ਿਆਦਾ। ਜਿੰਨੀ ਵੀ ਆਹ ਜ਼ਮੀਨ ਤੁਸੀਂ ਆਸੇ-ਪਾਸੇ ਦੇਖਦੇ ਹੋ ਦੂਰ ਤੱਕ ਕਈ ਸੌ ਕਿੱਲਾ ਹੈ ਬਾਬੇ ਨਾਨਕ ਦਾ। ਸੋ ਆਹ ਵੇ ਕਿੰਨੇ ਜ਼ਿਆਦਾ ਅਮਰੂਦ ਲੱਗੇ ਹੋਏ ਆ, ਆਹ ਦੇਖੋ। ਬਾਕੀ ਰੂਹ ਨੂੰ ਸਕੂਨ ਮਿਲਦਾ ਇੱਥੇ ਆ ਕੇ।
ਆਹ ਲੱਗੇ ਅਮਰੂਦ, ਹੁਣ ਥੋੜੇ ਹੈ ਤਾਂ ਕੱਚੇ ਆ ਪਰ ਮਿੱਠੇ ਸੱਚ ਪੁੱਛਿਓ ਬਹੁਤ ਜ਼ਿਆਦੇ ਆ। ਆਹ ਦੇਖੋ, ਆਹ ਵੀ ਬੂਟਾ ਭਰਿਆ ਪਿਆ। ਕਰਤਾਰਪੁਰ ਸਾਹਿਬ ਜ਼ਰੂਰ ਆਓ, ਹੁਣ ਤਾਂ ਬਹੁਤ ਈਜੀ ਬੰਦਾ ਆ ਜਾਂਦਾ। ਤੇ ਆ ਕੇ ਤੁਸੀਂ ਇਹਨਾਂ ਬਾਗਾਂ ਦੇ ਦਰਸ਼ਨ ਕਰੋ, ਬਾਬਾ ਨਾਨਕ ਮਿਹਰ ਕਰੇ, ਇਹ ਦਰ ਦੀ ਮਿੱਟੀ ਲੈ ਕੇ ਜਾਓ। ਬਾਕੀ ਆ ਫਰੂਟ ਲੱਗੇ ਤਾਂ ਕਾਫੀ ਆ, ਹੁਣ ਮੈਂ ਲਿਜਾ ਨਹੀਂ ਸਕਦਾ ਕਿਉਂਕਿ ਇੰਨੇ ਦਿਨਾਂ 'ਚ ਇਹ ਨਾ ਖਰਾਬ ਹੋ ਜਾਣੇ ਆ। ਉੱਪਰ ਵੀ ਲੱਗਾ ਪਿਆ ਐਨ ਪੱਕਾ ਪੱਕਾ ਅਮਰੂਦ। ਸਾਹਮਣੇ ਬਣਿਆ ਹੋਇਆ ਖੰਡੇ ਦਾ ਨਿਸ਼ਾਨ ਤੇ ਸੰਗਤ ਸਾਰੀ ਉੱਥੇ ਜਾ ਕੇ ਬੈਠੀ ਆ। ਸੋ ਆਹ ਕਣਕਾਂ ਸੋਨੇ ਵਰਗੀਆਂ, ਇਹ ਸਾਰੀ ਧਰਤੀ ਆ ਮੇਰੇ ਬਾਬੇ ਨਾਨਕ ਦੀ। ਤੇ ਉਹ ਜਿੱਥੇ ਕਿਰਪਾਨ ਬਣੀ ਹੋਈ ਉੱਥੇ ਬੜੀਆਂ ਲੋਕ ਸੰਗਤ ਸੈਲਫੀਆਂ ਲੈ ਰਹੀ ਆ। ਸੋ ਇਸ ਤੋਂ ਬਾਅਦ ਥੋੜ੍ਹਾ ਜਿਹਾ ਤੁਹਾਨੂੰ ਬਾਜ਼ਾਰ ਵੀ ਦਿਖਾਉਂਦੇ ਆ, ਕਿਉਂਕਿ ਹੁਣ ਦੁਪਹਿਰ ਹੋ ਗਈ ਆ, ਦੋ ਕੁ ਵੱਜ ਗਏ ਆ। ਉੱਥੇ ਵੀ ਥੋੜ੍ਹਾ ਜਿਹਾ ਵੇਖ ਕੇ ਆਉਂਦੇ ਆ ਕਿੰਨਾ ਕੁ ਮਾਹੌਲ ਆ। ਬਾਕੀ ਸੰਗਤ ਤੁਸੀਂ ਆਪ ਦੇਖ ਲਓ, ਵਾਧੂ ਸੰਗਤ। ਕਰੋ ਦਰਸ਼ਨ ਸੰਗਤ ਜੀ, ਆਲੇ ਦੁਆਲੇ ਬੈਠੀ ਸਾਰੀ ਸੰਗਤ। ਹੁਣ ਧੁੱਪ ਨਿਕਲ ਆਈ ਇੱਥੇ ਵੀ। ਲਓ ਜੀ, ਇੱਧਰ ਸਾਡੇ ਲਹਿੰਦੇ ਪੰਜਾਬ ਦੇ ਵੀ ਆਏ ਆ ਵੀਰ, ਤੇ ਸਾਰੇ ਲਈ ਜਾਂਦੇ ਸੈਲਫੀਆਂ। ਹੋਰ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ। ਚਲੋ ਲਓ ਜੀ, ਇਹ ਲਹਿੰਦੇ ਵਾਲੇ ਵੀਰ ਵੀ ਆਏ ਆ, ਚੜ੍ਹਦੇ ਵਾਲੇ ਵੀਰ ਵੀ ਆਏ ਆ, ਤੇ ਸਾਰੇ ਲਈ ਜਾਂਦੇ ਇੱਥੇ ਸੈਲਫੀਆਂ ਫੋਟੋ। ਵਧੀਆ ਲੱਗਦਾ ਸਾਰੇ ਮਿਲ ਕੇ ਰਹਿਣ, ਚੰਗਾ ਲੱਗਦਾ। ਹਾਂ ਬਈ, ਹੈਲੋ, ਕੈਸੇ ਹੋ? ਚੜ੍ਹਦੀ ਕਲਾ। ਹਾਂ, ਕਿਵੇਂ ਆ? ਹੈਲੋ ਤਾਂ ਕਰਦੇ ਹੀ ਆ। ਕਿਵੇਂ ਆ? ਪੜ੍ਹਦਾ ਨਹੀਂ? ਹੋਰ ਕੀ ਹਾਲ ਚਾਲ ਆ? ਚੜ੍ਹਦੀ ਕਲਾ। ਅੱਛਾ, ਇਹ ਹੈਗਾ ਜੀ ਮਿਊਜ਼ੀਅਮ, ਇਹ ਵੀ ਬਹੁਤ ਸੋਹਣਾ ਬਣਿਆ, ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਵਧੀਆ ਪ੍ਰਬੰਧ ਹੈ ਇੱਥੇ ਸ੍ਰੀ ਕਰਤਾਰਪੁਰ ਸਾਹਿਬ। ਹੁਣ ਤਾਂ ਕਾਫੀ ਚਹਿਲ ਪਹਿਲ ਬਣੀ ਆ, ਆਹ ਤੁਸੀਂ ਦੇਖ ਲਓ, ਕਾਫੀ ਰੌਣਕ ਮੇਲਾ ਹੁਣ ਤਾਂ, ਕਿਉਂਕਿ ਜਿਹੜੇ ਡੇਰਾ ਬਾਬਾ ਨਾਨਕ ਤੋਂ ਆਏ ਇੱਕ ਦਿਨ ਲਈ ਹੋ ਵੀ ਆ ਵਿੱਚ, ਬਾਕੀ ਹੁਣ ਰੌਣਕ ਬਣੀ ਆ। ਲਓ ਜੀ, ਸਮੋਸੇ, ਗੋਲਗੱਪੇ, ਜੂਸ, ਡਰਾਈ ਫਰੂਟ।
ਤੇ ਇਧਰਲੇ ਪਾਸੇ ਆ ਗਏ ਆਪਣੇ ਕੋਲਡ ਡਰਿੰਕ ਆ ਗਏ, ਆ ਸਾਰੀਆਂ ਸ਼ਾਪਾਂ ਆ ਗਈਆਂ। ਉਧਰ ਪੰਜਾਬੀ ਮਨਜੂਰੀ ਤੇ ਇੱਧਰ ਬੈਠ ਕੇ ਛਕ ਰਹੇ ਨੇ। ਸੋ ਜਿਨ੍ਹਾਂ ਦੇ ਪੀਲੇ ਕਾਰਡ ਪਏ ਆ, ਉਹ ਅੱਜ ਵਾਲੀ ਸੰਗਤ ਆ ਜਿਹੜੀ ਕੋਰੀਡੋਰ ਤੋਂ ਆਉਂਦੀ ਹੈ, ਕਰਤਾਰਪੁਰ ਕੋਰੀਡੋਰ ਤੋਂ। ਦੇ ਇੱਕ ਸਮੋਸਾ ਦੇਖੀਏ ਟੇਸਟ ਕਰਕੇ ਕਿੱਦਾਂ ਨਾ। ਲਓ ਜੀ, ਸਮੋਸਾ ਹੈਗਾ ਜੀ ਸੌ ਦਾ ਤੇ ਕੋਲਡ ਡਰਿੰਕ ਹੈਗਾ ਦੋ ਸੌ ਦਾ। ਨਿੰਬੂ ਸੋਡਾ ਸਪਰਾਈਟ ਆਪਣੇ ਨਹੀਂ ਮਿਲਦਾ ਵੈਸੇ, ਇੱਥੇ ਮਿਲਦਾ। ਉਹ ਬੱਲੇ, ਸਮੋਸਾ ਕਰਕੇ ਟਰਾਈ ਹੈ। ਲਓ ਬਈ, ਟਰਾਈ ਕੀਤਾ ਹੈ, ਪੂਰਾ ਟੇਸਟੀ ਆ। ਆਪਣੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਾ ਮੈਨੂੰ ਤਾਂ। ਆ ਵੇਖੋ ਫਿਲ ਕਿੱਦਾਂ ਕੀਤਾ, ਵਧੀਆ ਘੈਂਟ ਟੇਸਟ। ਬਾਕੀ ਇਹਦਾ ਵੀ ਟੇਸਟ ਦੇਖਦੇ ਹਾਂ। ਘੈਂਟ ਆ ਫਲੇਵਰ ਪੂਰਾ ਬਈ। ਨਿੰਬੂ ਸੋਡਾ ਆਪਣੇ ਨਹੀਂ ਮਿਲਦਾ ਇਹ। ਸਵਾਦ ਸੀ ਸਮੋਸਾ ਵੀ ਪੂਰਾ, ਆ ਵੀ ਪੂਰਾ ਘੈਂਟ ਆ, ਪਰ ਆਪਣੇ ਵੀਹਾਂ ਦਾ, ਇੱਥੇ ਦੋ ਸੌ ਦਾ।